ਬਈ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਉਦਣ ਜਿੱਦਾਂ ਇਹਨਾਂ ਮੁੰਡਿਆਂ ਨੂੰ ਚੱਕਿਆ ਸੀ, ਤੇ ਅੱਜ ਚਲੋ ਇੱਥੇ ਬਾਬੇ ਨਾਨਕ ਦਾ ਲੰਗਰ ਚੱਲਦਾ, ਉੱਥੇ ਜਿੱਦਾਂ ਪਰੌਠਾ ਪਾਣੀ ਵੀ ਉਹ ਛਕਦੇ ਸੀਗੇ। ਤੇ ਆਹ ਵੀਰ ਨਾਲ ਗੱਲਬਾਤ ਕਰਦੇ। ਵੀਰ, ਉਹ ਉਦਣ ਜਿੱਦਾਂ ਮਤਲਬ ਘਰ ਦੇ ਜਿੱਦਾਂ ਮਤਲਬ ਹੁਣ ਹੁੰਦੇ ਹੀ ਆ ਵੀ ਹਿਸਾਬ ਕਿਤਾਬ, ਮਾਵਾਂ ਨੂੰ ਡਰ ਪੈ ਹੀ ਜਾਂਦਾ ਵੀ ਬੱਚੇ ਦਾ ਨੁਕਸਾਨ ਨਾ ਹੋ ਜਾਵੇ, ਮਾਵਾਂ ਦੁੱਖ ਨਹੀਂ ਝੱਲ ਸਕਦੀਆਂ। ਤੇ ਉਦੋਂ ਜਿੱਦਾਂ ਘਰੋਂ ਫੋਨ ਫਾਨ ਨਹੀਂ ਆਇਆ ਵੀ ਜਦੋਂ ਤੈਨੂੰ ਚੱਕਿਆ ਸੀ?
ਨਹੀਂ, ਬਿਲਕੁਲ ਜੀ, ਜਦੋਂ ਸਾਨੂੰ ਮਤਲਬ ਪੁਲਿਸ ਨੇ ਛੱਡਤਾ, ਫਿਰ ਜਦੋਂ ਬਾਹਰ ਆਏ ਅਸੀਂ ਘਰੇ ਫੋਨ ਲਾਇਆ ਵੀ ਸਾਡੇ ਨਾਲ ਵੀ ਆਹ ਚੀਜ਼ ਵਾਪਰ ਗਈ, ਮਤਲਬ ਘਰ ਦੇ ਆਪਣੇ ਦੂਰ ਆ ਇੱਥੋਂ, ਫਿਰੋਜ਼ਪੁਰ ਤੋਂ ਆ ਮੈਂ। ਤੇ ਫਿਰ ਜਦੋਂ ਉਹਨਾਂ ਨੂੰ ਮੈਂ ਦੱਸਿਆ, ਮਾਤਾ ਦੀ ਮਮਤਾ ਹੁੰਦੀ, ਤੁਹਾਨੂੰ ਵੀ ਪਤਾ, ਦਿਲ ਤਾਂ ਡੋਲ ਹੀ ਜਾਂਦਾ ਸਾਰਿਆਂ ਦਾ।
ਪੁੱਤ ਦਾ ਦੁੱਖ ਨਹੀਂ ਸਹਾਰ ਸਕਦੀਆਂ।
ਹਾਂਜੀ, ਦਿਲ ਹੀ ਡੋਲਦੀ ਜਾਂਦਾ ਆ। ਉਹ ਡਰਦੇ ਆ ਵੀ ਕੱਲੇ ਕੱਲੇ ਹੈਗੇ ਆ, ਵੀ ਕੋਈ ਸੱਟ ਪੇਟ ਨਾ ਲੱਗ ਜੇ ਕੋਈ ਕੁਛ। ਮਾਤਾ ਮੇਰੀ ਨੇ ਮਤਲਬ ਵੀ ਇਹ ਵੀ ਨਹੀਂ ਕਿਹਾ ਵੀ ਅਸਲੋਂ ਹੀ ਵੀ ਦੂਰ ਹੀ ਰਹੋ। ਮਾਤਾ ਜੀ ਨੇ ਮੈਨੂੰ ਕਿਹਾ ਵੀ ਆਪਦਾ ਵੇਖ ਕੇ ਚੱਲੀਦਾ ਹੁੰਦਾ ਪੁੱਤ, ਵੀ ਜੇ ਕੋਈ ਜ਼ਿਆਦਾ ਹੜਬੜ ਹੋਵੇ ਤੇ ਉਹ ਆਪਦਾ ਥੋੜਾ ਪਾਸਾ ਰੱਖੀਦਾ ਹੁੰਦਾ।
ਤੇ ਫਿਰ ਤੇਰੇ ਮੂੰਹ ਚੋਂ ਉਦੋਂ ਕੀ ਜਵਾਬ ਨਿਕਲਿਆ, ਉਹ ਦੱਸ, ਜਦ ਤੂੰ ਕੀ ਕਹਿ ਤਾ ਉਦੋਂ?
ਮੈਂ ਮਾਤਾ ਜੀ ਨੂੰ ਇਹੀ ਕਿਹਾ ਵੀ ਮਾਤਾ ਜੀ, ਵੀ ਤੁਹਾਨੂੰ ਕਹਿਣਾ ਚਾਹੀਦਾ ਸੀ ਵੀ ਸ਼ਾਬਾਸ਼ ਪੁੱਤਰ, ਵੀ ਤੂੰ ਜਿਹੜੀ ਇਹ ਤਾਨਾਸ਼ਾਹੀ ਧੱਕੇਸ਼ਾਹੀ ਹੁੰਦੀ ਪਈ ਆ, ਤੂੰ ਉਹਦੀ ਖਿਲਾਫਤ ਕਰਨ ਗਿਆ, ਸ਼ਾਬਾਸ਼, ਮੈਨੂੰ ਤੇਰੇ ਤੇ ਮਾਣ ਆ। ਤੈਨੂੰ ਕਹਿਣਾ ਚਾਹੀਦਾ ਸੀ ਵੀ ਮੈਂ ਇੱਕ ਯੋਧੇ ਨੂੰ ਜਨਮ ਦਿੱਤਾ। ਪਰ ਚਲੋ ਮਾਤਾ ਦੀ ਮਮਤਾ ਸੀ, ਮਾੜਾ ਮੋਟਾ ਤਾਂ ਕਹਿਣਾ ਹੀ ਹੁੰਦਾ ਘਰਦਿਆਂ ਨੇ।
ਮਾਵਾਂ ਦੇ ਦਿਲ ਥੋੜੇ ਹੁੰਦੇ ਵੀ, ਇਹ ਗੱਲ ਤਾਂ ਮੰਨਦੇ ਆ ਨਾ, ਮਾਵਾਂ ਦੇ ਦਿਲ ਪੁੱਤਾਂ ਦੇ ਮਾਪਿਆਂ 'ਚ ਬਹੁਤ ਥੋੜੇ।